ਨਹੀਂ ਕਹਿੰਦਾ ਵੀ ਜੇ ਜੱਫਾ, ਸਾਡੇ ਸਰਜੀਤ ਸਿੰਘ ਜੀ ਜੇਸੀਬੀ ਵਾਲੇ ਕਹਿੰਦੇ ਜੇ ਜੱਫਾ ਲੱਗ ਗਿਆ ਤਾਂ ਵੀ ਪੈਸੇ, ਜੇ ਨਾ ਲੱਗਿਆ ਫਿਰ ਮੱਖਣ ਦੇ। ਆਓ ਸਾਹਮਣੇ ਕਹਿੰਦੇ ਆਪਾਂ ਵਿਤਕਰਾ ਨਹੀਂ ਰੱਖਣਾ। ਸਰਜੀਤ ਸਿੰਘ ਜੀ ਜੇਸੀਬੀ ਵਾਲੇ ਕਹਿੰਦੇ ਆ ਜੱਫਾ ਲੱਗ ਗਿਆ ਪੈਸੇ ਜਾਫੀ ਦੇ, ਨਹੀਂ ਤੇ ਪੈਸੇ ਮੱਖਣ ਦੇ। ਲਿਆਈਏ ਜੇਸੀਬੀ ਵਾਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ। ਅੱਜ ਅਸੀਂ ਆਏ ਹਾਂ ਜੀ ਪਿੰਡ ਮਨਿਆਲੇ ਤੇ ਪੱਟੀ ਲੱਗ ਗਈ।
ਲਾਉਣਾ ਪੈਂਦਾ ਕਈ ਵਾਰੀ, ਉਹ ਫਿਰ ਵਿੱਚ ਹੀ ਹੁੰਦੇ ਸਕਰੂ, ਇਹ ਤਾਂ ਖੁਰਨ ਵਾਲੇ ਹੁਣ ਪਾ ਦਿੰਦੇ।
ਹਾਂ ਹਾਂ, ਟੈਕਨੋਲੋਜੀ ਆਈ ਜਾਂਦੀ ਸਾਰੀ।
ਤੇ ਦੂਜੀ ਵਾਰੀ ਵੀ ਜੇ ਫਰੇਸ਼ਨ ਹੋ ਜਾਵੇ ਕੋਈ ਚੱਕਰ ਨਹੀਂ।
ਕਿੱਦਾਂ ਆਪਣਾ ਭੀਮ ਗਿਆ ਕਿ ਨਹੀਂ?
ਡੇਟ ਨਹੀਂ ਮਿਲਣ ਡਈ ਹਲੇ।
ਡਾਕਟਰ ਪਤਾ ਨਹੀਂ ਕਹਿੰਦਾ ਬੰਬੇ ਵਾਲਾ ਗਿਆ ਕਿ ਪਤਾ ਨਹੀਂ। ਕਾ ਜੂਨ ਦੇ ਮਹੀਨੇ, ਜੂਨ ਦੇ ਮਹੀਨੇ ਛੁੱਟੀਆਂ ਨਾ।
ਭੀਮ ਇੱਥੇ ਆਇਆ।
ਕਿੱਥੇ ਆਇਆ ਉਹ?
ਉਹ ਬੈਠਾ ਭਵਾਨ ਗੱਡੀ 'ਚ ਬੈਠਾ ਆ, ਗੱਡੀ ਚਲਾ ਕੇ।
ਕਿੱਥੇ ਬੈਠਾ?
ਕਹਿੰਦਾ ਭੈਣ ਦੀ
ਟੱਚ ਲਿਆ ਨਾ ਤੇ ਐਡਾ ਕੁ ਫੋਨ ਪਤਾ ਨੀ ਕਿੱਥੋਂ ਸਾਲਾ ਤੇ ਕਿਸੇ ਤੋਂ ਕਿਤੇ ਪਿਆ ਪਿਆ ਘਰੋਂ ਫੜ ਲਿਆ। ਉਹ ਜਦੋਂ ਕਿਸੇ ਤੋਂ ਫੜ ਲਿਆ ਘਰੋਂ, ਮੈਂ ਵੇਖਿਆ, ਮੈਂ ਨਹੀਂ ਭਰਾਵਾ ਤੂੰ ਮੈਨੂੰ ਇਹ ਰਹਿਣ ਦੇ, ਤੂੰ ਮੈਨੂੰ ਮੇਰੇ ਨਾਲ ਦਾ ਕੀਪੈਡ ਵਾਲਾ ਨਵਾਂ ਲਿਆ ਕੇ ਦੇ, ਮੈਨੂੰ ਨਹੀਂ ਟੱਚ ਚਾਹੀਦਾ। ਉਹ ਬਹੁਤਾ ਹੀ ਮੰਦਾ ਹਾਲ ਸੀ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਨਹੀਂ ਚਲਾਉਂਦਾ ਟੱਚ, ਤੂੰ ਮੈਨੂੰ ਪਹਿਲਾਂ ਹੀ ਲਿਆ ਦੇ।
ਹੁਣ ਸਾਰਾ ਜ਼ਮਾਨਾ ਰੀਲਾਂ ਦਾ ਹੋ ਗਿਆ।
ਉਹ ਫਿਰ ਸੈਮਸੰਗ ਦਾ ਲਿਆ ਕੇ ਇੱਥੇ ਮੈਂ ਪੜਿਆ ਤੇ ਉਹਨੇ ਵੇਖ ਲਿਆ ਆਪਣੇ ਨੇ ਨੋਨੇ ਨੇ, ਹੈਂ ਨੋਨੇ ਨੇ ਵੇਖ ਲਿਆ, ਉਹਦੇ
ਤੇ ਵੱਧ ਤੋਂ ਵੱਧ ਆਪਾਂ ਗੇਮ 'ਚ ਖੇਡ ਦਿੰਦੇ ਆ ਸੱਪ ਜਿਹੀ ਵਾਲੀ। ਗੇਮ 'ਚ ਖੇਡ ਦਿੰਦੇ ਆ ਫੋਨ ਤੇ ਮਾੜੀ ਜਿਹੀ ਉਹ।
ਸੱਪਾਂ ਦੇ।
ਵਿੱਚ ਫੇਸਬੁੱਕ ਵੀ ਚੱਲੀ ਜਾਵੇ ਤੇ ਨੋਨਾ ਆਂਦਾ ਭੈਣ ਨਾ ਇਹ ਚ ਫੇਸਬੁੱਕ ਚੱਲਦੀ ਆ।
ਆਹੋ, ਆ ਸੱਪ ਜਿਹਾ ਲੰਮਾ ਹੀ ਜਾਂਦਾ।
ਮੈਂ ਕਿਹਾ ਆਹੋ। ਸਾਡਾ ਤਾਂ ਕਹਿੰਦਾ ਮਰਨ ਹੋ ਗਿਆ ਇੰਨੇ ਪੈਸੇ ਲਾ ਕੇ, ਜੇ ਇਹਦੇ ਚ ਵੀ ਫੇਸਬੁੱਕ ਚੱਲੀ ਜਾਂਦੀ ਹੈ। ਇੱਧਰ ਆ, ਕਿਹੜਾ ਪਿੰਡ ਮੇਰਾ? ਇੱਧਰ ਹੋ ਕੇ ਚੱਲ। ਠੀਕ ਹੈ। ਪ੍ਰਿੰਟ ਕਿੱਥੋਂ ਲਈ? ਹੈਂ, ਪੂਰਾ ਪ੍ਰਿੰਟ ਬੜੀ ਵਧੀਆ ਲਈ ਫਿਰਦਾ। ਠੀਕ ਹੈ, ਬਸ ਚੱਲ ਫਿਰ ਖੋਲ ਦੋਵੇਂ ਆ ਜਾ। ਤੇ ਉਥੇ ਭੋਡੇ ਸਫਰਾਏ ਗੁਰੂਆ ਚਾਲੀ ਪੰਜਾਹ ਬੰਦੇ ਮਗਰ ਘੇਰੇ ਘੇਰੇ ਕਿ ਆਹੋ ਹੋਈ ਘੇਰੇ
ਓਏ ਇੰਨੇ ਬੱਬੂ ਮਾਨ ਮਗਰ ਹੁੰਦੇ ਜਦੋਂ ਸਟੇਜ ਤੇ ਆਉਂਦਾ ਵਾ ਉਹਦੇ
ਇਦਾਂ ਇਦਾਂ ਹੀ ਹੋਣਾ।
ਘੇਰੇ ਬਾਉਂਸਰ।
ਨਾਲ ਜਾ।
ਰਿੰਗ ਗਾਰਡ ਨਹੀਂ ਲਾਉਣੀ?
ਇਹਨੇ ਤੇ ਬੱਬੂ ਮਾਨ ਦੀ ਮਾਰਕੀਟ ਘਟ ਗਈ ਆ, ਉਹਦੇ ਮਗਰ ਨਹੀਂ ਹੋਣਾ ਜਿੰਨੇ ਇਹਦੇ ਮਗਰ। ਤਾਂ ਮੈਂ ਉਹਦੀ ਚਾਚੀ ਦੀ ਗੱਲ ਕਰਨੋ, ਚਾਚੀ ਉਹਦੀ ਇੱਕ ਦਿਨ ਚਾਚੀ
ਨਹੀਂ ਤਾਂ ਵਿਚਾਰਾ ਫ੍ਰੀ ਹੁੰਦਾ ਸੀ ਉਹ, ਅੱਡੇ ਤੇ ਖਲੋਤੇ ਉਹਨਾਂ ਨੇ ਆਪ ਆਉਣਾ, ਚੱਲ ਤੁਹਾਡੇ ਕੋਲ ਜਾਂਦੇ ਆ।
ਲਿਆਵਾਂ ਆ ਫੜਾਈ ਰਿੰਗ ਗਾਰਡ।
ਚਾਚੀ ਨੂੰ ਕੀ ਪਤਾ ਸੀ, ਕਹਿੰਦੀ ਕਹਿੰਦੀ ਅਸੀਂ ਆਖਿਆ ਹੱਥ ਪੈਰੇ ਦੇ ਵਿੰਗੇ ਨੇ ਕੀ ਕਰਨਾ ਹੈ, ਸਾਨੂੰ ਕੀ ਪਤਾ ਸੀ ਇਹੋ ਜਿਹਾ ਨਿਕਲ ਆਉਣਾ, ਇੰਨੀ ਮਸ਼ਹੂਰੀ ਹੋ ਜਾਣੀ ਹੈ।
ਕੀ ਹਾਲ ਚਾਲ ਦੋਸਤੋ? ਉਹ ਇੰਨੇ ਨਾਲ ਮਸ਼ਹੂਰ ਹੋ ਗਏ ਤੁਸੀਂ।
ਉਹਦਾ ਚੰਗਾ।
ਇਹ ਤੇ ਗੱਲ ਫਿਰ ਰੱਬ ਦੀ ਕੁਦਰਤ ਆ ਨਾ ਮੇਰਾ ਜਿਹਨੂੰ ਦੇਣਾ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਇਹੋ ਮਸ਼ਹੂਰ ਹੋਇਆ ਪਿਆ ਇਹਦੇ ਗੱਡੀਆਂ ਮਗਰ ਫੋਟੋ ਇਹ ਲਾਈਨ ਲਿਖ ਕੇ ਉੱਤੇ ਫੋਟੋ ਲਵਾ ਦਿੰਦੇ ਉਹਦੀ।
ਮੈਂ ਨਾ ਕਹਦੇ। ਹਾਂਜੀ।
ਵਾਂ ਹੁਣ ਟੈਟੂ ਬਣਵਾਉਂਦਾ ਪਿਆ।
ਆਹ ਬਾਹਰ ਹੀ ਆਖਣਾ, ਬਾਹਰ ਗੱਡੀਆਂ ਮਗਰ ਬੜੀ ਫੋਟੋ ਲੱਗੀ ਆ, ਇੱਥੇ ਨਹੀਂ ਲੱਗੀ ਓਨੀ, ਬਾਹਰ ਬੜੀ ਫੋਟੋ ਲਾਉਂਦੇ ਉਹਦੀ।
ਗਾਣੇ ਤਾਂ ਇਦਾਂ ਬੋਲਦਾ ਕਿਤੇ ਕਿਸੇ ਦਾ ਕਿਸੇ ਦੀ ਲੱਤ ਫੜਦਾ, ਕਦੀ ਬਾਂਹ ਫੜਦਾ ਉਹ।
ਗਾਣੇ ਨਾਲੋਂ ਲੰਮੀ ਤੇ ਸਟੇਜ ਤੇ ਅਰਦਾਸ ਕਰਨ ਲੱਗ ਪੈਂਦਾ, ਉਹਨਾਂ ਦਾ ਗਾਣਾ ਨਹੀਂ ਲੰਮਾ ਉਹਦਾ।
ਨਾ ਪਤਾ ਲੱਗਦਾ ਰੰਗ ਕੀ
ਹੁਣ ਮਸ਼ਹੂਰ ਪੂਰਾ ਹੀ ਹੈ।
ਬੱਲੇ ਬੱਲੇ।
ਚਲੋ ਰੱਬ ਨੇ
ਸਰਪੰਚੀ ਵੀ ਲੈਣੀ ਆ।
ਉਹਨਾਂ ਨੇ ਮੇਰੀਆਂ ਉਂਗਲਾਂ ਮਰੋੜੀਆਂ, ਆਂਦਾ ਉਹਨਾਂ ਮੇਰੀਆਂ ਉਂਗਲਾਂ
ਨਹੀਂ ਨਹੀਂ ਭਲਵਾਨਾ ਵੀ ਉਹਦੇ ਚੱਲੀ, ਵਿਆਹ
ਤਿਆਰ
ਮਰੋੜੀਆਂ, ਕੋਈ ਰਾਜੀਨਾਮਾ ਨਹੀਂ ਕਰਨਾ, ਉਂਗਲਾਂ ਮੰਨੇ
ਕਰਵਾ ਦਈਏ ਤੇਰਾ।
ਤਿਆਰ ਬੜੇ ਹੋਏ, ਕਹਿੰਦਾ ਤਿਆਰ ਤੇ ਹੁੰਦੇ ਰਹੀਦਾ ਏ।
ਉਂਗਲਾਂ ਵੱਢਣੀਆਂ।
ਆਹੋ।
ਇਹੋ ਜਿਹੀਆਂ ਚੀਜ਼ਾਂ ਰੀਲਾਂ ਬੜੀਆਂ ਬਣਦੀਆਂ ਏ।
ਭਲਵਾਨ ਜੀ ਹੁਣ ਇੱਕ ਆਂਦਾ ਵਿਆਹ ਕਰਵਾ ਦਈਏ ਤੇਰਾ, ਕਰਵਾ।
ਹਾਂ ਚਲੋ, ਆਂਦਾ ਜਿਸ ਤਰ੍ਹਾਂ ਤੁਹਾਡੀ ਖੁਸ਼ੀ ਆ, ਉਹਦਾ ਵਿਆਹ ਕਰਾ ਦਈਏ ਤੇਰਾ, ਆਂਦਾ ਜਿਸ ਤਰ੍ਹਾਂ ਤੁਹਾਡੀ ਖੁਸ਼ੀ ਆ।
ਉਹਨੂੰ ਪਤਾ ਲੱਗ ਗਿਆ, ਉਹਨੂੰ ਪਤਾ ਲੱਗ ਗਿਆ, ਆ ਗਿਆ ਉਹਦਾ।
ਇੱਕ ਵੀਡੀਓ ਜਿਹਨੇ ਦਾ ਘੇਰ ਲਿਆ ਸਲਪੈਂਡਰ ਯਾਰਾਂ ਦਾ, ਉਹ ਆਂਦਾ ਇਹ ਕੋਈ ਨਵਾਂ ਮੋਟਰਸਾਈਕਲ ਆਇਆ ਹੈ।
ਗਲੀ ਵਿੱਚ।
ਉਹਦੀ ਧਮਕੀ ਨਹੀਂ, ਉਹਨੇ ਧਮਕੀਆਂ ਦੇਣ ਨੂੰ ਕਈ ਫਿਰਦੇ ਆ। ਇੱਕ ਤੂੰ ਮੇਰੀ ਗੱਲ ਸੁਣ ਤੇ ਤੂੰ ਮੇਰੀ ਸੁਣ ਗੱਲ।
ਧਮਕੀਆਂ ਬੜੇ ਦਿੰਦੇ ਲੋਕ ਆਂਦਾ, ਧਮਕੀਆਂ ਦੇਣ ਨੂੰ ਬੜੇ ਫਿਰਦੇ ਆ।
ਨਹੀਂ ਨਾ ਫਿਰਦੇ ਆ ਦੇਣ ਨੂੰ। ਉਹਨਾਂ ਦੇ ਵੀ ਭੱਜਣ ਭੁੱਜਣ ਵਾਲੀ ਮਿਹਨਤ ਲੱਗ
ਆਹੋ
ਉਹ ਜਾ ਜਾ, ਮਿਹਨਤ ਕਿੱਥੇ ਕਰਦਾ ਉਹ?
ਤੂੰ ਸੁੱਖ ਨੂੰ ਕਹਦੇ, ਸੁੱਖ ਨੂੰ। ਨਹੀਂ, ਮੇਰੀਆਂ ਰੀਸਾਂ
ਇਸ ਤਰ੍ਹਾਂ ਹੀ ਮਿਹਣਾ ਮਾਰ ਦਿੰਦੇ ਯਾਰ, ਲਾਉਣ ਨਹੀਂ ਦਿੰਦੇ।
ਬੰਦੇ
ਤੇਰੀਆਂ ਥੋੜੀ
ਭਲਵਾਨਾ ਜੇ ਜਿਆਦੀ ਲਾਈ ਉਹਦਾ ਆਂਦਾ
ਦਾ ਮਨੋਬਲ ਤੋੜ ਗਿਆ
ਤੇ ਤੇਰੀ
ਦੋ ਦਿਨਾਂ ਦੀ
ਮੈਂ ਮੇਰੇ ਨਾਲ ਨਾ ਮਿਲਾ ਇਹਨਾਂ ਨੂੰ।
ਤੇਰੀਆਂ ਤੇ ਤੇਰਾ ਤੇਰਾ ਸਾਰੀ ਦਿਹਾੜੀ ਕੱਦੂ ਕਰਦਾ। ਹਾਂ, ਕਿੱਥੇ ਆ? ਆ ਘੜਕੇ ਆ ਕੱਦੂ ਕਰਨ ਗਿਆ ਭਲਵਾਨ ਜੀ।
ਕੰਮ ਗਿੰਦਰ ਨੇ ਵੀ ਇਹੋ ਰੱਖਿਆ ਹੋਣਾ।
ਐ ਤੇ ਹੁੰਦੀ ਆ, ਕਿੱਥੇ ਆ? ਆ ਗਿਆ ਕਰਮੂ ਆਏ, ਆ ਗਿਆ ਚੋਲੇ ਨੂੰ।
ਇਹਨੂੰ ਦੱਸ ਓਏ, ਉਹਨੂੰ ਮੜਾ ਕੰਨਾਂ ਵਿੱਚ ਕੱਢੀ। ਉਹ ਆਂਦਾ ਤੂੰ ਇਹ ਕਰਦਾ ਨਹੀਂ, ਉਹ ਮੈਨੂੰ ਆਂਦਾ, ਉਹਨੂੰ ਦੱਸ, ਉਹਨੇ ਸਾਈਆਂ ਚਾੜਨੀਆਂ ਮੈਂ।
ਨਹੀਂ ਨਹੀਂ, ਕਰਦਾ ਕਰਦਾ ਆ, ਇਹਨਾਂ ਨਾਲ ਜੱਫੇ ਜਿਆਦੇ ਪਾਉਂਦਾ ਜੀ।
ਆ ਫੜੀ
ਹਾਲੇ ਵੀ ਹਾਲੇ ਨੀ ਕੋਈ ਕਹਿ ਸਕਦੇ।
ਅਜੇ ਨਹੀਂ ਮੈਨੂੰ ਕੋਈ ਕਹਿਤਾ।
ਮੈਂ ਤੇ ਦੋ ਕੰਮ ਕੱਟ ਲਈ ਬੜਾ ਮਾਰ ਕੇ ਜਾਫੀ ਐ ਹੋ ਗਿਆ ਨਾ,
ਬਾਕੀ ਮੈਂ ਸਾਰੇ ਜਿੱਤੇ ਭੋਨਾ ਆਪਾਂ।
ਐ ਮਾਰ ਲਗਾ
ਇਹਨੂੰ ਇਦਾਂ ਹੁੰਦੀ ਵੀ ਹੁਣ ਪਤਾ ਨਹੀਂ ਕੁੜੀ ਆ ਕੀ ਪਹਾੜ ਡੇ ਪਿਆ।
ਕਿੱਥੇ ਕਿੱਧਰ ਨੂੰ ਜਾਵਾਂ
ਬਾਹਰ ਹੋ ਗਿਆ ਆਪੇ।
ਇਹ ਪਤਾ ਕਿਤਨਾ ਹੋ ਜਾਂਦਾ ਗਾੜੀਆਂ ਐਨੂੰ ਐਨੂੰ ਤੁਰਿਆ ਨਾ ਕਾਮ ਲੱਤ ਕੱਢ ਕੇ ਮੋੜਾ ਮਾਰ ਚੱਜ ਨਾ ਬੰਦਿਆਂ
ਵੀ ਕਿੱਧਰ ਨੂੰ ਜਾਵਾਂ?
ਆਹੋ, ਇਹਨੂੰ ਭੈਣ ਚੋਦ ਨੂੰ ਦਿਸਦਾ
ਨੂੰ। ਆਹੋ
ਦੋਵਾਂ ਲੱਤਾਂ ਨਾਲ
ਨਹੀਂ।
ਸਾਲਾ ਪਤਾ ਮੋੜਾ ਕਿੱਦਾਂ ਮਾਰੂ, ਦੂਰੋਂ ਭੱਜ ਭੁੱਜ ਕੇ ਨਾ, ਤੇ ਮੰਨ ਲਾ ਜਿੱਥੇ ਆ ਗਿੰਦਰ ਆ ਜਾਫੀ ਖਲੋਤਾ ਨਾ, ਇਹਨ ਵੀ ਉੱਥੇ ਮਾਰੂਗਾ ਗਿੰਦਰ ਦੇ ਲਾਗੇ ਜਾ ਕੇ ਨਾ ਭੈਣ ਜਾਈ ਇਹਦਾ।
ਮੋੜਾ ਮਾਰਦਾ। ਓਏ ਜੇ ਜੇ ਮੇਰੇ ਤੋਂ ਅੱਗੇ ਵੀ ਨਿਕਲ ਗਿਆ ਨਾ ਮੱਲਾ, ਓਏ ਜੇ
ਆਹੋ, ਮੈਡਮ ਦਾ ਮੋੜਾ ਦੋਵਾਂ ਪੈਰਾਂ ਤੇ ਮਾਰਦਾ ਈ, ਦੋਵਾਂ ਪੈਰਾਂ
ਆਹੋ
ਮੇਰੇ ਤੋਂ ਉੱਥੇ ਨਿਕਲ ਗਿਆ ਨਾ ਤੇ ਮੈਂ ਇੱਥੇ ਜਾਫੀ, ਅਰੇ
ਤੇ ਮੋੜਾ ਮਾਰਦਾ ਕੰਜਰ ਦਾ।
ਇਹਨੇ ਰੁਕ ਜਾਣਾ,
ਇਹਨੇ ਆਪੇ ਮੋੜਾ ਮਾਰ ਦੇਣਾ, ਜਾਫੀ ਲੱਗ ਗਿਆ ਜਾਂਦਾ ਉਹਨੇ। ਚਲੋ ਫਿਰ ਆਪੇ ਰੁਕ ਜਾਂਦਾ।
ਉਹ ਤੇ ਹੋਊਗਾ ਤਾਂ ਰੁਕ ਜੂਗਾ। ਮੈਂ ਕਿਹਾ ਵੀ ਸਿੱਧਾ ਭੱਜਿਆ, ਤੈਨੂੰ ਕੀ ਹੁੰਦਾ?
ਉਹ ਦਿਨ ਉਹ ਦਿਨ ਇਹਨੇ ਉੱਥੇ ਨ- ਨਵੇਂ ਪਿੰਡ ਹੀ ਨਾ ਉਹ ਕਾਲ ਵਾਲਾ ਇੱਥੇ ਲੱਗਾ ਸੀ ਤੇ ਉਹ ਸਾਈਡ ਉਹਨੇ ਕਾਲ ਵਾਲੇ ਨੇ ਦਿੱਤੀ, ਇਹ ਭੱਜਦਾ ਵੀ ਸੀ, ਇਹਨੇ ਉੱਥੇ ਫੇਰ ਮੋੜਾ ਮਾਰ ਲਿਆ ਐਂ ਕਰਕੇ।
ਆਹੋ ਆਹੋ, ਉਹਨੂੰ ਅੱਗੇ ਕਰ ਲਿਆ
ਉਹ ਕੌਡੀ ਚੱਲ ਭੱਜਦੇ ਆਇਆ ਉਦੋਂ ਤੇ ਇਹਨੇ ਖੜਾ ਪਤਾ ਨਹੀਂ ਮੋੜਾ ਮਾਰ ਲਿਆ ਤੇ ਕਾਲ ਵਾਲਾ ਫੇਰ ਇਹਦੇ ਅੱਗੇ ਹੋ ਗਿਆ
ਆ ਪਰ
ਸਾਨੂੰ ਐ
ਤੇ
ਤੇ ਮੈਂ ਇਹਨੂੰ ਆਉਂਦਾ ਹੀ
ਹੁੰਦਾ ਵੀ ਦੋ ਰਾਹ ਮਿਲੇ ਸਹੀ, ਦੋ ਚਾਰ ਇੰਚ ਘਾਂ ਨਿਕਲਦੀ ਕਰੀਏ।
ਇਹਨੇ ਦੂਜਾ
ਆਉਂਦਾ ਮੈਂ ਦਾਲੇ ਹੋ ਗਿਆ। ਮੈਂ ਕਿਹਾ ਤੈਨੂੰ ਦੀਦਾ ਨਹੀਂ ਵੀ ਕਿੰਨਾ ਤੈਨੂੰ ਰਾਹ ਦਿੱਤਾ, ਭਾਜਾ
ਕਿੰਨਾ ਤੈਨੂੰ ਰਾਹ ਦੇਣ ਡਿਆ ਉਹ।
ਇੱਕ ਸਾਲਾ ਰੋਜ਼ ਖੇਡਦਾ ਹੁਣ ਵੀ ਤੂੰ ਵੇਖ ਹੀ ਲੈ ਲਾਗੇ ਕਿਸੇ ਵੱਲ ਵੇਖ ਲੈ ਜਾ ਕੇ, ਆਪਦਾ ਹੀ ਮੈਚ ਵੇਖ ਘਰੇ ਵੀ ਮੈਂ ਕੀ ਕਰਨ ਡਿਆ।
ਆਪ ਦੂਜੇ ਕੀ ਕਰਨ ਡਿਆ।
ਖੇਡ ਖੇਡ ਸਿਆਣਾ ਹੁੰਦਾ ਬੰਦਾ।
ਨਹੀਂ, ਆਪਣਾ ਬਾਬਾ ਅਵਤਾਰ ਸਿੰਘ ਜਿੰਦਾ ਰਹੇ ਆਪਣਾ ਨਹੀਂ,
ਹੂੰ।
ਐ ਜੋ ਮੈਂ ਸਾਰੇ ਬਾਹਰ ਕਰ ਦੇਣਾ ਗੋਪੀ ਵਾਂਗੂ।
ਆਪਣਾ ਉਹਦਾ ਉੱਥੇ ਰਹਿਣਾ ਉਹ।
ਮੈਂ ਨਾ ਸਾਰੇ ਜਾਓ ਬਾਹਰ ਖੇਡੋ, ਤਗੜੇ ਹੋ ਕੇ ਬਾਹਰ, ਆਪਾਂ ਨੂੰ ਕੋਈ ਚੱਕਰ।
ਆਪਣਾ ਨੂੰ ਟੈਨਸ਼ਨ ਹੈ।
ਆਪਾਂ ਇੱਥੇ ਪੰਜ ਚਾਰ ਸਾਲ ਖੇਡ ਜਾਣੀ ਹੈ। ਗੱਗੀ ਨੂੰ ਸਾਨੂੰ ਬਾਹਰ ਓਏ ਗੱਗੀ ਨੂੰ ਬਾਹਰ, ਗੱਗੀ ਨੂੰ ਆਪਾਂ ਯੂਰਪ ਦੀ ਗੱਲ ਹੋ ਸਕਦੀ, ਪਤਾ ਕੀ ਚੱਕਰ ਹੈ?
ਤੂੰ ਤਾਂ ਦਸ ਕੁ ਮੇਲੇ ਚੰਗੇ ਸਿਆਲ ਚ ਖੇਡਦੇ ਨਾ, ਯੂਰਪ ਚੱਲ ਜਾਣਾ।
ਜਾਰੀ ਚੱਲਿਆ, ਮੰਨਾ ਚੱਠੂ ਚੱਲਿਆ, ਉਹ ਦੋਧੀ ਚੱਲਿਆ ਤੇ ਅੱਜ ਹੀ ਹੁਣ ਘੜ ਕੇ।
ਆਈਏ ਭੱਜ ਕੇ ਆਈਏ ਜਲਦੀ ਦੇ ਨਾਲ। ਇੱਕ ਮੱਖਣ ਸੰਧੂ ਮੱਖੀ ਕਲਾਂ ਵਾਲਾ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰ ਦੇਣੀ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਇਹਨਾਂ ਨੂੰ
ਆ ਛੋਟੇ ਬੱਚੇ ਨੇ।
ਅਮਰ ਸ਼ਹੀਦ ਭਾਈ ਲਖਬੀਰ ਸਿੰਘ ਕਬੱਡੀ ਕਲੱਬ ਘਰਿਆਲਾ, ਮਹਾਂਪੁਰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਦੀ ਕਾਰ ਸੇਵਾ ਸਰਹਾਲੀ ਸਾਹਿਬ। ਵੱਡੀਆਂ ਰੌਣਕਾਂ ਬਹਾਰਾਂ ਲੱਗੀਆਂ। ਪਹਿਲੇ ਡੇਢ ਨੰਬਰ ਵਾਲੀ ਕਬੱਡੀ ਹਰਿੰਦਰ ਸਿੰਘ ਹਿੰਦਾ ਸੋਲ, ਕਰਨ ਸੰਧੂ ਦਾ ਗਰਾਈ। ਆਓ ਧੰਨ ਧੰਨ ਬਾਬਾ ਸੈਨ ਭਗਤ ਜੀਆਂ ਦੀ ਗੱਲ ਚੱਲ ਰਹੀ ਹੈ, ਇਹ ਇਤਿਹਾਸਕ ਧਰਤੀ ਹੈ। ਮੱਖਣ ਸੰਧੂ ਮੱਖੀ ਕਲਾਂ ਵਾਲਾ ਦੁਨੀਆ ਦਾ ਸਟਾਰ, ਦੁਨੀਆ ਦਾ ਰੁਸਤਮ ਖਿਡਾਰੀ, ਸਰਦਾਰ ਬਿਕਰਮਜੀਤ ਸਿੰਘ ਸੰਧੂ ਦੇ ਘਰ ਦਾ ਵਾਰਸ। ਲਓ ਸੰਧੂ ਚੱਠੇ ਵਾਲੇ ਨੌਜਵਾਨੋ ਲਾ ਹਲਕਾ ਟੱਚ ਹੋਇਆ ਹੈ। ਸਰਦਾਰ ਬਲਵਿੰਦਰ ਸਿੰਘ ਚੇਅਰਮੈਨ ਸਾਹਿਬ ਚੂਸਨੇਵਾਲ ਰਸਾਲ
ਹਿੰਦਾ ਸੋਲ ਤੇ ਗਿੰਦਰ ਭੂਰਿਆਂ ਵਾਲਾ ਮੈਨੂੰ ਲੱਗਦਾ।
ਪੰਥ ਦੇ ਲਈ ਪ੍ਰਭ ਧਾਲੀਵਾਲ ਵੀ ਆਇਆ ਹੈ। ਨਾ ਖੇਡ ਕਬੱਡੀ ਦੇ ਲਈ ਜੇਲਾਂ ਕੱਟੀਆਂ, ਪਰ ਮੀਰੀ ਪੀਰੀ ਦੇ ਮਾਲਕ ਨੇ ਕਿਰਪਾ ਕੀਤੀ ਹੈ। ਮੱਖਣਾ ਉਹ ਮੱਖਣ ਸੰਧੂ ਤੇ ਲਓ ਸਾਹਮਣੇ ਇੱਕ ਪਾਸੇ ਗਿੰਦਾ ਸੰਧੂ ਚੱਠੇ ਵਾਲਾ, ਦੂਸਰੇ ਪਾਸੇ ਸੰਧੂਆਂ ਦਾ ਮੁੰਡਾ। ਏ ਮੱਖਣ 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 ਮੱਖੀ ਵਾਲੇ ਸਰਦਾਰ ਬਿਕਰਮਜੀਤ ਸਿੰਘ ਸੰਧੂ ਦਾ ਸੁਪੁੱਤਰ, ਦੁਨੀਆ ਦਾ ਰੋਸਤਮ ਖਿਡਾਰੀ, ਪੁਆਇੰਟ ਲੈ ਹਾਸਲ ਜਿਵੇਂ ਗਿਆਨੀ
ਅਮਰੀਕਾ ਤੋਂ ਐਲਾਨ ਕਰਵਾਉਂਦਾ ਹੈ ਵੀ ਹਰੇਕ ਜੱਫਾ ਦੋ ਦੋ ਸੌ ਦਾ। ਹਰਿੰਦਰ ਹੀ ਬੜੀ ਤਕੜੀ ਹੈ। ਆਓ ਸਾਹਮਣੇ ਜੱਫੇ ਬੜੇ ਤਕੜੇ ਭਰਦਾ ਹੈ, ਪਰ ਮੱਖਣ ਸੰਧੂ ਮੱਖੀ ਕਲਾਂ ਵਾਲਾ ਸਰਦਾਰ ਬਿਕਰਮ ਸਿੰਘ ਦੇ ਘਰ ਦਾ ਵਾਰਸ ਕਬੱਡੀ ਕਬੱਡੀ ਕਰਦਾ ਖੇਡ ਮੈਦਾਨ ਦੇ ਵਿੱਚ। ਲੋਧੀ ਨਾਲ ਟੱਕਰ ਹੋ ਗਈ ਹੈ। ਆਓ ਸਾਹਮਣੇ ਇਧਰਲੇ ਪਾਸੇ ਮੱਖਣ ਮੱਖਣ ਲਾ ਲਾ ਕੇ ਮਾਰਦਾ ਹੈ, ਮੱਖਣ ਲਾ ਲਾ ਕੇ ਮਾਰਦਾ ਹੈ, ਮੱਖਣ ਲਾ ਲਾ ਕੇ ਮਾਰਦਾ ਹੈ, ਮੱਖਣ ਲਾ ਲਾ ਕੇ ਮਾਰਦਾ ਹੈ।
ਮੱਖਣ ਆਪਣੀ ਖੇਡ ਦਿਖਾਉਂਦਾ।
ਕਬੱਡੀ ਦਾ ਕਿੰਨੂੰ ਕਿੰਨੂੰ ਸਵਾਦ ਆਉਂਦਾ, ਕੋਈ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਆਓ ਤਾੜੀਆਂ ਵੱਜ ਗਈ ਹੈ। ਵਿਸ਼ਾਲ ਕੈਰੋਂ ਵਾਲਾ ਸਾਡਾ ਵੀਰ ਅੱਜ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਹੈ। ਬਾਬਾ ਜੀ ਬਾਬਾ ਗਿਆਨ ਸਿੰਘ ਦੀ ਮੜਿਆਲੇ ਵਾਲਾ।
ਫਰਕ ਦੇ ਹੋਣੇ ਐ, ਇਰਾਦਾ ਵੱਜਦਾ ਹੋਣਾ ਵੀ ਇੱਥੇ ਕਿਤੇ ਅਸੀਂ ਹੁੰਦੇ ਨਾ ਗੱਲ ਹੋਰ ਹੋਣੀ ਸੀ। ਗੱਲ ਸੱਚੀ ਆ ਭਲਵਾਨ ਜੀ, ਡੌਲੇ ਫਰਕਦੇ ਐ, ਦਿਮਾਗ ਦੇ ਵਿੱਚ ਉਹੀ ਵੱਜਦਾ ਜੋ ਅੱਜ ਤੋਂ ਅਠਾਰਾਂ ਉੱਨੀ ਸਾਲ ਪਹਿਲਾਂ ਚੱਲਦਾ ਰਿਹਾ ਹੈ।
ਆਓ ਪਹਿਲਾਂ ਚੱਲਦਾ ਰਹਿਣਾ ਵੀ ਲਾਈਵ ਚੌਵੀ ਚੈਨਲ ਵਾਲਿਆ ਵੀਰਿਆ। ਆਓ ਖੜੀ ਆ ਜੋੜੀ ਗੁੱਪਾ ਮੜਿਆਲਾ ਤੇ ਪਾਲਾ ਮਨਿਆਲਾ ਭਲਵਾਨ ਜੀ ਜ਼ਰੂਰ ਤਸਵੀਰਾਂ ਆਪਣੇ ਕੈਮਰੇ ਵਿੱਚ ਕੈਦ।
ਵੀਰ ਹੈ ਬਾਬਾ ਗਿਆਨ ਸਿੰਘ ਜੀ ਦੀ ਚੜ੍ਹਦੀ ਕਲਾ ਵਾਸਤੇ ਪਿਆਰ ਪੁੱਜਦਾ ਕਰ ਗਿਆ। ਮੱਖਣ ਸੰਧੂ ਮੱਖੀ ਕਲਾਂ ਵਾਲਾ ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦਾ ਹੈ। ਚਾਰ ਤਿਆਰ ਨੇ, ਆਓ ਚਾਰਾਂ ਉੱਤੇ ਪੈਂਦੀ ਹੋਈ ਕਬੱਡੀ। ਇਧਰਲੇ ਪਾਸੇ ਜਗਦੇਵ ਲੋਧੀ ਕਲਾਂ ਵਾਲਾ, ਆਓ ਸਾਹਮਣੇ ਟੱਕਰਾਂ ਵੱਡੀਆਂ, ਧੂੜ ਉੱਡੀ ਜਾਂਦੀ ਆ, ਆਪਣੇ ਦੇ ਨਾਲ ਟੱਕਰ ਹੈ। ਆਓ ਸਾਂਭੇ ਨੂੰ ਫੜਨਾ ਵੀ ਮੁਸ਼ਕਲ ਹੈ। ਹਰ ਵੀਰ ਮਨਿਆਲੇ ਦੇ ਫਾਦਰ ਸਾਹਿਬ ਕਹਿੰਦੇ ਆ
ਸਾਬੇ ਨੂੰ ਫੜਨਾ। ਆਹ ਟੱਕਰ ਚੋਟੀ ਦੀ ਹੈ, ਆਹ ਟੱਕਰ।
ਪੰਚ ਹਰਦਿਆਲ ਸਿੰਘ ਜੀ ਬਾਸਰੀਆਂ ਵਾਲੇ ਨੇ।
ਆਓ ਮੱਲੀ ਨੇ ਆਪਣੇ ਸਾਰਿਆਂ ਦੇ ਪਿੰਡ ਆਏ, ਪਰ ਮੱਖਣ ਸੰਧੂ ਕਬੱਡੀ ਕਬੱਡੀ ਕਰਦਾ ਆ, ਵਧਿਆ ਹੋਇਆ ਚਿਰਾਗ ਦੀਨ ਜੇ ਜੱਫਾ ਲਾਉਣਾ ਤੇ ਮੱਖਣ ਦੇ ਮੂਹਰੇ ਹੋ, ਪਰ ਸਾਹਮਣੇ ਮੱਖਣ ਤਾਂ ਮੱਖਣ ਆ,
ਮੱਖਣ ਤਾਂ ਮੱਖਣ ਹੈ। ਨਿਊਜ਼ੀਲੈਂਡ ਤੋਂ ਗੁਰਬੀਰ।
ਮੱਖਣਾ ਪਾ ਖਾ ਕਬੱਡੀ ਤੇ ਘਰ ਖਾਣੇ ਪੈਂਦੇ ਨੇ, ਮਿਹਨਤ ਕਰਨੀ ਪੈਂਦੀ ਵੱਡੀ। ਸਿੰਘਪੁਰੀਆ ਰਾਣਿਆ ਓਏ, ਖੇਡਣੀ ਸੌਖੀ ਨਹੀਂ ਕਬੱਡੀ। ਆਹ ਢੰਡਾਂ ਵਾਲਾ ਰਾਣਾ ਟੱਕਰ ਚੋਟੀ ਦੀ ਹੋਈ ਹੈ। ਇਹ ਕਹਿੰਦੇ ਕਬੱਡੀ ਖੇਡਣੀ। ਅਮਨ ਭਿੱਖੀ ਵੰਡੀਆ ਯਾਰਾਂ ਦਾ ਯਾਰ ਸੋਨੂ, ਸਾਡਾ ਵੀਰ ਸੋਨੂ ਭਿੱਖੀ ਵੰਡ, ਅਮਨ ਭਰਾ ਦੀਆਂ ਯਾਦਾਂ ਨੇ, ਪਰ ਸਾਹਮਣੇ ਮੱਖਣ ਦੀ ਕਬੱਡੀ ਹੈ।
ਮੱਖਣ ਸੰਧੂ ਮੱਖੀ ਕਲਾਂ ਵਾਲਾ ਸਰਦਾਰ ਬਿਕਰਮ ਸਿੰਘ ਦੇ ਘਰ ਦਾ ਵਾਰਸ ਆ ਚਿਰਾਗ ਦੇਣ ਦੇ ਨਾਲ ਭਿੜ ਪਿਆ, ਚਿਰਾਗ ਦੇਣ ਦੇ ਨਾਲ ਭਿੜ ਪਿਆ। ਉਧਰਲੇ ਪਾਸੇ ਪ੍ਰਭ ਸਰਪੰਚ ਉਹ ਪੁਆਇੰਟਾਂ ਦਾ ਲੇਖਾ ਜੋਖਾ ਸਾਂਭੀ ਬੈਠਾ ਹੈ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਲਾਲਪੁਰੀਆ ਸਤਿਗੁਰ ਬੈਰੀਗੇਡ ਵਾਲੇ ਰੋਬ ਦੁਬਈ, ਪ੍ਰੀਤ ਬਾਬਾ ਦੁਬਈ। ਆਓ ਸਾਹਮਣੇ ਟੱਕਰਾਂ ਵੱਡੀਆਂ ਨੇ। ਸਰਜੀਤ ਸਿੰਘ ਜੀ ਨਹੀਂ ਕਹਿੰਦਾ ਵੀ ਜੇ ਸਾਡੇ ਸਰਜੀਤ ਸਿੰਘ ਜੀ ਜੇਸੀਬੀ ਵਾਲੇ ਕਹਿੰਦੇ ਜੇ ਜੱਫਾ ਲੱਗ ਗਿਆ ਤਾਂ ਵੀ ਪੈਸੇ, ਜੇ ਨਾ ਲੱਗਿਆ ਫਿਰ ਮੱਖਣ ਦੇ। ਆਓ ਸਾਹਮਣੇ ਕਹਿੰਦੇ ਆਪਾਂ ਵਿਤਕਰਾ ਨਹੀਂ ਰੱਖਣਾ। ਸਰਜੀਤ ਸਿੰਘ ਜੀ ਜੇਸੀਬੀ ਵਾਲੇ ਕਹਿੰਦੇ ਆ ਜੱਫਾ ਲੱਗ ਗਿਆ ਪੈਸੇ ਜਾਫੀ ਦੇ, ਨਹੀਂ ਤੇ ਪੈਸੇ ਮੱਖਣ ਦੇ। ਲਿਆਈਏ ਜੇਸੀਬੀ ਵਾਲਿਓ, ਦੇ ਦੀਏ ਮਾਇਆ ਜੇਸੀਬੀ ਵਾਲੇ।
ਇਹ ਦੋਵੇਂ ਸੰਧੂਆਂ ਦੇ ਮੁੰਡੇ ਭਿੜੇ ਆ। ਕਹਿੰਦਾ
ਟੀਮਾਂ ਦੋਵੇਂ ਸਿਰੇ ਦੀਆਂ ਟੱਕਰਾਂ ਵੱਡੀਆਂ ਖੇਡ ਮੈਦਾਨ ਦੇ ਵਿੱਚ ਹੈ।
ਸਾਢੇ ਸੈਂਤੀ ਚੱਲਦੇ ਮੈਚ ਵਿੱਚ ਬਾਬਾ ਬਿਸ਼ਨ ਦਾਸ ਕਬੱਡੀ ਕਲੱਬ ਨੱਥੂ ਚੱਕ ਦੀ ਟੀਮ ਜੇਤੂ ਰਹੀ ਹੈ।
ਨੱਥੂ ਚੱਕ ਦੀ ਟੀਮ ਜਿੱਤ
ਧਾਲੀਵਾਲ ਬਾਬਾ ਹਰਭਜਨ ਸਿੰਘ ਦੇ ਸੁਪੁੱਤਰ ਪ੍ਰਭਜੋਤ ਸਿੰਘ ਜੀ ਪ੍ਰਭ ਧਾਲੀਵਾਲ, ਸਾਰੀਆਂ ਸਤਿਕਾਰਯੋਗ ਹਸਤੀਆਂ ਕਿ ਜਥੇਦਾਰ ਰਜਿੰਦਰ ਸਿੰਘ ਜੀ ਆਮ ਆਦਮੀ ਹਰਗੋਬਿੰਦ ਪਾਤਸ਼ਾਹ ਜੀ, ਜਿਨ੍ਹਾਂ ਦੇ ਮੁਬਾਰਕ ਚਰਨ ਮੁਬਾਰਕ ਪੈਣ ਦੀ ਖੁਸ਼ੀ ਵਿੱਚ ਮੁਬਾਰਕ ਜਿਹੜੇ ਚਰਨ ਦੀ ਯਾਦ ਨੂੰ ਸਮਰਪਿਤ ਇਹ ਵਚਨ ਬੋਲੇ ਗਏ ਹੋਣ। ਅਸੀਂ ਖੇਮਾ ਦੇ ਜਾਜਕ ਹਾਂ। ਲਾਈਵ ਚੌਵੀ ਚੈਨਲ ਦਾ, ਸਾਰੇ ਰੈਫਰੀ ਸਹਿਬਾਨਾਂ ਦਾ, ਸਾਰੇ ਕੋਚ ਸਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਹਿੰਦੇ ਆ।
ਪਹੁੰਚੀ ਹੋਈ ਸਮੂਹ ਸਾਧ ਸੰਗਤ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ। ਕੱਲ ਨੂੰ ਘੁੜਕੋਟ ਦੇ ਚ ਰੌਣਕਾਂ ਪਲਾਸੌਰ ਵਾਲੀ ਆਪਣੇ ਮਿੱਤਰਾਂ ਨਾਲ ਰਲ ਕੇ ਕਹਿੰਦੇ ਵੀ ਰੌਣਕਾਂ ਪਲਾਸੌਰ ਦੇ ਤਿੰਨ ਜੁਲਾਈ ਨੂੰ ਲੱਗਣੀਆਂ, ਜਿੱਥੇ ਬਾਜੂ ਬੈਂਕਿਆਂ ਵਾਲੇ ਦੇ ਨਾਲ ਟੱਕਰ
ਰੋਜ਼ ਹੀ ਮੇਲੇ ਰੋਜ਼ ਹੀ ਮੇਲੇ ਐ।
ਕਹਿੰਦੇ ਗੋਪੀ ਤੇਜਾ ਸਿੰਘ ਵਾਲਾ ਦੁਨੀਆ ਦੇ ਸਟਾਰ ਲੈ ਕੇ ਪੁੱਜੇਗਾ।
ਆਪਾਂ ਸਾਰੇ ਵੀਰਾਂ ਨੇ ਹਾਜ਼ਰੀਆਂ ਭਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕੱਲ ਦਾ ਦਿਨ ਮਰਗਿੰਦਪੁਰ ਦੀ ਧਰਤੀ ਤੇ ਹੈ।
ਵੀਰ ਭਲਵਾਨ ਦਾ ਫੈਨ ਆਇਆ ਵਾ। ਤੇ ਕਿਹੜਾ ਪਿੰਡ ਵੀਰੇ? ਅਹਿਮਦਪੁਰਾ। ਅਹਿਮਦਪੁਰਾ। ਉੱਥੋਂ ਦਾ ਮੁੰਡਾ ਵੀ ਹੈਗਾ ਜੱਗਾ, ਸਾਡੇ ਪਿੰਡ ਦਾ ਮੁੰਡਾ ਖੇਡਦਾ ਖੇਡਦਾ ਉਹ ਆਇਆ, ਉਹ ਚਲ ਗਿਆ ਬਾਹਰ, ਬਾਹਰ ਚਲ ਗਿਆ।
ਮੈਂ ਕਿਹਾ ਜਾ ਕੇ, ਮੈਂ ਕਿਹਾ ਬੂਟੇ ਨੂੰ ਸੁਣਾ ਕਲਾਇਆ ਪੁੱਛ ਲਈ। ਮੈਂ ਕਿਹਾ ਬੂਟਾ ਨੂੰ ਆਪਦੇ ਪੈਸੇ ਤੈਨੂੰ ਵੀ ਸੁਣਾ ਨਿਕਲਿਆ ਮੈਂ ਉਸ ਵੇਲੇ।
ਤੇ ਵੀਰ ਫੋਟੋ ਖਿਚਾਉਣ ਆਇਆ ਵੀਰ ਨਾਲ, ਤੁਹਾਨੂੰ ਵਿਖਾਉਂਦੇ ਹੋਣੇ।
ਮੈਂ ਕਿਹਾ ਪੰਜ ਸੌ ਇਹਨੇ ਪੰਜ ਸੌ ਬੋਲਿਆ ਤਰਾਜ ਦੀ ਜੱਫਾ ਲਾਵੇ ਮੱਕੀ ਨੂੰ। ਮੈਂ ਕਿਹਾ ਉਹਨੂੰ ਪੈਸੇ। ਉਹ ਫੋਨ ਫੜਾ ਇਹਨੂੰ।
ਆ ਤੇ ਜਦੋਂ ਆਇਆ ਉਦੋਂ ਉਦੋਂ ਓਏ ਉਹ
ਉੱਥੇ ਕਿਉਂ
ਆਵੇ ਇਦਾਂ ਫੋਟੋ ਖਿੱਚ ਲੂੰਗਾ।
ਢਾਕੇ ਦੇ ਬਗਾਲੀ ਮੈਂ ਦਿਮਾਗ ਤੋਂ ਪਰਾਂ ਹੋ ਜਾਂਦਾ ਜਦੋਂ ਕਮੈਂਟਰੀ ਕਰਦਾ।
ਓਕੇ, ਇਹ ਚੰਗੇ ਬੋਲ ਬੋਲਣ।
ਖਿੱਚੀ ਇੱਕੋ ਮੜੀ। ਮੈਂ ਜਾ ਕੇ ਵੇਖਣਾ ਬਲੌਗ। ਜ਼ਰੂਰ ਜ਼ਰੂਰ, ਕੱਲ ਤੜਕੇ ਵੇਖ ਲਿਓ, ਅੱਠ ਨੌ ਵਜੇ ਤੱਕ ਪੈ ਜਾਊਗਾ। ਨੌ ਕੱਲ ਸਾਢੇ ਨੌ ਵਜੇ ਤੱਕ।
ਪੁੱਤੋ ਗੱਲ ਸੁਣੋ ਮੇਰੀ।